ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ? ਅੱਜ ਨਾ ਤੁਹਾਨੂੰ ਇੱਕ ਮੈਂ ਕਹਾਣੀ ਸੁਣਾਉਣੀ ਹੈ। ਕਹਾਣੀ ਕੀ ਕਹੋ, ਸਮਝੋ ਵੀ ਘੈਂਟ ਗੱਲਬਾਤ ਹੀ ਹੈ। ਇਹ ਕਹਾਣੀ ਹੈ ਕਿ ਇੱਕ ਆਪਣੇ ਜ਼ਿੰਦਗੀ ਛੋਟੀ ਜਿਹੀ ਪ੍ਰੋਬਲਮ ਆਉਂਦੀ ਆ, ਉਹਨੂੰ ਆਪਾਂ ਸੋਲਵ ਕਰਨ ਲਈ ਅੱਗੇ ਦੀ ਅੱਗੇ ਕਿੰਨੀਆਂ ਹੀ ਟੈਨਸ਼ਨਾਂ ਲੈ ਲੈਂਦੇ ਹਾਂ, ਕਿੰਨਾ ਕੁਛ ਹੀ ਕਰ ਲੈਂਦੇ ਹਾਂ, ਤੇ ਟੈਨਸ਼ਨ ਛੋਟੀ ਹੁੰਦੀ ਆ, ਉਹ ਉਹਨੂੰ ਹੋਰ ਵਧਾ ਲੈਂਦੇ ਹਾਂ, ਹੋਰ ਵੱਡੀ ਕਰ ਲੈਂਦੇ ਹਾਂ, ਹਨਾ। ਇਹ ਕਹਾਣੀ ਮੈਂ ਸੁਣੀ ਆ ਓਸ਼ੋ ਤੋਂ, ਤੇ ਤੁਸੀਂ ਸੁਣਿਓ ਜ਼ਰੂਰ, ਐਂਡ ਤੱਕ ਸੁਣਿਓ, ਘੈਂਟ ਮਜ਼ਾ ਆਊਗਾ। ਤੁਹਾਡੇ ਦੋ ਤਿੰਨ ਮਿੰਟ ਲਏ, ਮਤਲਬ ਸਮਝ ਲਓ ਵੀ ਤੁਹਾਨੂੰ ਲੱਗੂ ਵੀ ਵਧੀਆ ਸੀ, ਸੁਣਿਆ ਕੁਝ ਨਜ਼ਾਰਾ ਆਇਆ, ਹਨਾ। ਇੱਕ ਵਾਰੀ ਨਾ ਇੱਕ ਸਵਾਮੀ ਜੀ ਹੁੰਦੇ ਆ, ਉਸ ਪਿੰਡ ਵਿੱਚ ਰਹਿੰਦੇ ਆ। ਪਿੰਡ 'ਚ ਆਪਣੀ ਇੱਕ ਸਮਝ ਲਓ ਇੱਕ ਆਸ਼ਰਮ ਬਣਾ ਲੈਂਦੇ ਆ ਨਾ, ਤੇ ਕਾਫੀ ਸੱਤਰ ਅੱਸੀ ਸੱਤਰ ਅੱਸੀ ਸਾਲ ਉੱਥੇ ਪਿੰਡ 'ਚ ਸੇਵਾ ਕਰਦੇ ਆ। ਤੇ ਜਦੋਂ ਨਾ ਲਾਸਟ ਟਾਈਮ ਤੇ ਹੁੰਦੇ ਆ, ਬਜ਼ੁਰਗ ਹੋ ਜਾਂਦੇ, ਬਿਰਧ ਹੋ ਜਾਂਦੇ ਆ, ਉਹ ਨਾ ਆਪਣੇ ਚੇਲੇ ਨੂੰ ਗੱਲ ਸੁਣਾ ਰਹੇ ਹੁੰਦੇ ਆ ਵੀ ਜ਼ਿੰਦਗੀ 'ਚ ਕੁਝ ਵੀ ਕਰੀਂ ਪਰ ਕਦੇ ਬਿੱਲੀ ਨਾ ਪਾਲੀਂ। ਉਹ ਇੰਨੇ ਕਹਿੰਦੇ ਕਹਿੰਦੇ ਨਾ ਉਹਨਾਂ ਦੀ ਸਿਹਤ ਖਰਾਬ ਹੋ ਜਾਂਦੀ ਹੈ ਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਸਾਰੇ ਪਿੰਡ 'ਚ ਨਾ ਗੱਲ ਉੱਡ ਜਾਂਦੀ ਹੈ ਕਿ ਸਵਾਮੀ ਜੀ ਇਸ ਦੁਨੀਆ ਤੋਂ ਚਲੇ ਗਏ, ਪਰ ਜਾਂਦੇ ਜਾਂਦੇ ਇੱਕ ਗੱਲ ਕਹਿ ਕੇ ਗਏ ਆ ਵੀ ਜ਼ਿੰਦਗੀ 'ਚ ਕੁਝ ਵੀ ਕਰਿਓ ਪਰ ਕਦੇ ਬਿੱਲੀ ਨਾ ਪਾਲਿਓ। ਚਲੋ ਜੀ, ਕੋਈ ਵੀ ਪਿੰਡ ਦੇ ਲੋਕ ਬਿੱਲੀ ਨਹੀਂ ਪਾਲਦੇ। ਗੱਲ ਅੱਗੇ ਥੋੜ੍ਹਾ ਟਾਈਮ ਅੱਗੇ ਵੱਧਦਾ ਤੇ ਉਹ ਜਿਹੜਾ ਚੇਲਾ ਉਹਨਾਂ ਦਾ ਦਿਮਾਗ 'ਚ ਕੁਛ ਨਾ ਕੁਛ ਹੁੰਦਾ, ਯਾਰ ਇਹ ਐਂ ਇੱਦਾਂ ਕਿਉਂ ਕਹਿ ਕੇ ਗਏ ਆ। ਤੇ ਉਹਨਾਂ ਦੇ ਆਸ਼ਰਮ 'ਚ ਇੱਕ ਉਹਨਾਂ ਦਾ ਇੱਕ ਵੱਡਾ ਚੇਲਾ ਹੁੰਦਾ ਤੇ ਉਹਨਾਂ ਕੋਲ ਜਾ ਜਾਂਦਾ, ਕਹਿੰਦਾ ਜਾਂਦੇ ਜਾਂਦੇ ਸਵਾਮੀ ਜੀ ਮੈਨੂੰ ਇੱਕ ਗੱਲ ਕਹਿ ਕੇ ਗਏ ਆ ਮਰਨ ਤੋਂ ਪਹਿਲਾਂ ਵੀ ਜ਼ਿੰਦਗੀ 'ਚ ਕੁਛ ਵੀ ਕਰ ਲਈਂ ਪਰ ਕਦੇ ਬਿੱਲੀ ਨਾ ਪਾਲੀਂ। ਉਹ ਕਹਿੰਦਾ ਬਿਲਕੁਲ ਸਹੀ ਕਹਿ ਕੇ ਗਏ ਆ। ਉਹ ਕਹਿੰਦਾ ਇੱਦਾਂ ਕਿਉਂ? ਕਹਿੰਦਾ ਜਦੋਂ ਸਵਾਮੀ ਜੀ ਇਸ ਪਿੰਡ 'ਚ ਆਏ ਸੀ, ਨਵੇਂ ਨਵੇਂ ਗੁਰੂ ਬਣੇ ਸੀ, ਤਾਂ ਉਹਨਾਂ ਨੇ ਇੱਥੇ ਆਸ਼ਰਮ 'ਚ ਨਾ ਬਹੁਤ ਸਾਰੇ ਚੂਹੇ ਆ ਗਏ ਸੀ। ਕਹਿੰਦਾ ਠੀਕ ਹੈ। ਤੇ ਕਹਿੰਦਾ ਉਹ ਕਿਸੇ ਨੇ ਨਾ ਸਲਾਹ ਦੇਤੀ ਵੀ ਸਵਾਮੀ ਜੀ ਐਂ ਕਰਦੇ ਆ, ਆਪਾਂ ਇੱਕ ਬਿੱਲੀ ਲਿਆਉਂਦੇ ਹਾਂ, ਵੀ ਬਿੱਲੀ ਕੀ ਚੂਹੇ ਨੂੰ ਖਾ ਜਾਇਆ ਕਰੂਗੀ। ਸਵਾਮੀ ਕਹਿੰਦੇ ਠੀਕ ਹੈ ਲਿਆਓ। ਚਲੋ ਜੀ, ਉਹ ਬਹੁਤ ਸਾਰੇ ਚੂਹੇ ਹੁੰਦੇ ਸੀ, ਉਹਨਾਂ ਨੇ ਇੱਕ ਬਿੱਲੀ ਲਿਆਂਦੀ, ਉਹ ਬਿੱਲੀ ਚੂਹਿਆਂ ਨੂੰ ਖਾ ਜਾਇਆ ਕਰੇ। ਹੁਣ ਜੇ ਬਿੱਲੀ ਚੂਹੇ ਖਾਂਦੀ ਸੀ ਤੇ ਬਿੱਲੀ ਨੂੰ ਵੀ ਕੁਛ ਨਾ ਕੁਛ ਖਾਣ ਨੂੰ ਚਾਹੀਦਾ। ਤੇ ਕਿਸੇ ਨੇ ਕਿਹਾ ਵੀ ਐਂ ਕਰਦਾ ਮੈਂ ਘਰੋਂ ਜਾ ਕੇ ਦੁੱਧ ਲਿਆਉਣਾ। ਉਹ ਬਿੱਲੀ ਵਾਸਤੇ ਘਰੋਂ ਜਾਇਆ ਕਰੇ, ਦੋ ਤਿੰਨ ਦਿਨ ਇੱਦਾਂ ਹੀ ਚੱਲਦਾ ਗਿਆ, ਘਰੋਂ ਦੁੱਧ ਲਿਆ ਕਰੇ, ਦੁੱਧ ਬਿੱਲੀ ਨੂੰ ਪਾ ਦਿਆ ਕਰੇ, ਬਿੱਲੀ ਚੂਹੇ ਖਾ ਜਾਇਆ ਕਰੇ। ਦੋ ਤਿੰਨ ਦਿਨ ਲੰਘੇ, ਉਹ ਕਹਿੰਦੇ ਫਿਰ ਯਾਰ ਰੋਜ਼ ਰੋਜ਼ ਦੁੱਧ ਦਾ ਕੌਣ ਇੰਤਜ਼ਾਮ ਕਰਿਆ ਕਰੂ, ਆਪਾਂ ਇੱਕ ਕੰਮ ਕਰਦੇ ਹਾਂ ਸਵਾਮੀ ਜੀ, ਇੱਕ ਗਾਂ ਲਿਆਉਂਦੇ ਹਾਂ, ਇਸੇ ਆਸ਼ਰਮ 'ਚ ਬੰਨ੍ਹ ਦਿੰਦੇ ਹਾਂ। ਸਵਾਮੀ ਕਹਿੰਦੇ ਠੀਕ ਹੈ ਚਲੋ ਭਾਈ ਗਾਂ ਲਿਆਓ। ਉਹ ਗਾਂ ਵੀ ਆ ਜਾਂਦੀ ਹੈ, ਦੋ ਤਿੰਨ ਦਿਨ ਲੰਘਦੇ ਆ। ਹੁਣ ਜਿਵੇਂ ਬਿੱਲੀ ਨੂੰ ਖਾਣ ਨੂੰ ਦੁੱਧ, ਪੀਣ ਨੂੰ ਦੁੱਧ ਚਾਹੀਦਾ, ਚੂ ਬਿੱਲੀ ਚ ਅੱਗੇ ਚੂਹੇ ਖਾਂਦੀ ਹੈ, ਐਂ ਗਾਂ ਨੂੰ ਵੀ ਖਾਣ ਨੂੰ ਕੁਛ ਨਾ ਕੁਛ ਚਾਹੀਦਾ ਭਾਈ। ਉਹ ਕਹਿੰਦੇ ਹੁਣ ਗਾਂ ਗਾਂ ਨੂੰ ਕੀ ਕਰੀਏ? ਉਹ ਕਹਿੰਦੇ ਚਾਰਾ ਚਾਹੀਦਾ। ਉਹ ਘਾਹ ਵੱਢ ਲਿਆਉਂਦੇ ਆ ਤੇ ਗਾਂ ਨੂੰ ਪਾ ਦਿੰਦੇ ਆ। ਗਾਂ ਘਾਹ ਖਾ ਲੈਂਦੀ ਹੈ, ਗਾਂ ਦੁੱਧ ਦੇ ਦਿੰਦੀ ਹੈ, ਦੁੱਧ ਬਿੱਲੀ ਪੀ ਲੈਂਦੀ ਹੈ, ਬਿੱਲੀ ਚੂਹੇ ਖਾ ਲੈਂਦੀ ਹੈ। ਚਲੋ ਜੀ ਚੱਲਦਾ ਗਿਆ ਚੱਲਦਾ ਗਿਆ। ਹੁਣ ਰੋਜ਼-ਰੋਜ਼ ਘਾਹ ਕੌਣ ਲਿਆਵੇ? ਹੁਣ ਕਿਸੇ ਨੇ ਸਲਾਹ ਦਿੱਤੀ, ਆਪਾਂ ਐਂ ਕਰਦੇ ਹਾਂ, ਮਿਲ ਕੇ ਪੈਸੇ ਪਾ ਕੇ ਸਵਾਮੀ ਨੂੰ ਇੱਕ ਜ਼ਮੀਨ ਦਾਨ ਕਰ ਦਿੰਦੇ ਹਾਂ। ਉਹ ਕੀ ਕਰਦੇ, ਥੋੜ੍ਹੇ ਥੋੜ੍ਹੇ ਪੈਸੇ ਪਾਉਂਦੇ ਆ, ਇੱਕ ਜ਼ਮੀਨ ਲੈ ਲੈਂਦੇ ਆ, ਉਹ ਜ਼ਮੀਨ ਸਵਾਮੀ ਨੂੰ ਦੇ ਦਿੰਦੇ ਆ। ਫਿਰ ਇੱਕ ਸਿਆਣਾ ਕਹਿੰਦਾ ਜ਼ਮੀਨ ਤਾਂ ਆਪਾਂ ਦੇਤੀ, ਹੁਣ ਇਹ 'ਚ ਖੇਤੀ ਕੌਣ ਕਰਿਆ ਕਰੂ? ਇਹ ਵੀ ਗੱਲ ਹੈ ਕਿ ਰੋਜ਼-ਰੋਜ਼ ਖੇਤੀ ਵੀ ਲਈ ਵੀ ਕੋਈ ਬੰਦਾ ਚਾਹੀਦਾ। ਉਹ ਕਹਿੰਦਾ ਇਹ 'ਚ ਖੇਤੀ ਕੌਣ ਕਰਿਆ ਕਰੂ? ਤੇ ਸਵਾਮੀ ਉਹ ਸਾਰੇ ਪਿੰਡ ਦੇ ਲੋਕ ਇਕੱਠੇ ਹੁੰਦੇ ਆ, ਕਹਿੰਦੇ ਸਵਾਮੀ ਜੀ ਤੁਹਾਡੇ ਨਾਲ ਇੱਕ ਆਸ਼ਰਮ 'ਚ ਇੱਕ ਵਿਧਵਾ ਆਉਂਦੀ ਹੈ, ਉਹਦੇ ਅੱਗੇ ਪਿੱਛੇ ਕੋਈ ਹੈ ਨਹੀਂ, ਤੇ ਉਹ ਨਾ ਉਹ ਉਹ ਵੀ ਮੰਗ ਮੰਗ ਕੇ ਖਾਂਦੀ ਹੈ। ਆਪਾਂ ਕਿਉਂ ਨਾ ਆਪਾਂ ਜ਼ਮੀਨ ਉਹਨੂੰ ਦੇ ਦਈਏ, ਉਹ ਜ਼ਮੀਨ 'ਚ ਖੇਤੀ ਕਰਿਆ ਕਰੂਗੀ, ਉਹ ਜਿਹੜਾ ਵੀ ਘਾਹ ਹੋਇਆ ਕਰੂ ਘਾਹ ਗਾਂ ਨੂੰ ਪਾ ਜਾਇਆ ਕਰੂ। ਉਹ ਕਹਿੰਦੇ ਠੀਕ ਹੈ, ਦੇ ਦਿਓ। ਉਹਨਾਂ ਜ਼ਮੀਨ ਵਿਧਵਾ ਨੂੰ ਦੇ ਦਿੰਦੇ ਵੀ ਤੁਸੀਂ ਖੇਤੀ ਕਰਿਆ ਕਰ, ਘਾਹ ਉਗਾ ਕੇ, ਘਾਹ ਵੱਢ ਕੇ ਇੱਥੇ ਗਾਵਾਂ ਨੂੰ ਪਾ ਜਾਇਆ ਕਰ, ਗਾਂ ਦੁੱਧ ਦੇ ਦਿਆ ਕਰੂਗੀ, ਦੁੱਧ ਬਿੱਲੀ ਪੀ ਲਿਆ ਕਰੂਗੀ, ਬਿੱਲੀ ਅੱਗੇ ਚੂਹੇ ਖਾ ਜਾਇਆ ਕਰੂਗੀ। ਚਲੋ ਠੀਕ ਹੈ ਜੀ। ਉਹ ਜੋ ਰੋਜ਼-ਰੋਜ਼ ਘਾਹ ਪਾਉਣ ਆਇਆ ਕਰੇ ਗਾਵਾਂ ਨੂੰ, ਤੇ ਸਵਾਮੀ ਜੀ ਦੀ ਉਹਦੇ ਨਾਲ ਨੇੜਤਾ ਵੱਧ ਗਈ। ਤੇ ਇਹ ਗੱਲ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗੀ ਤੇ ਉਹਨਾਂ ਨੇ ਗੱਲ ਸਵਾਮੀ ਜੀ ਨੇ ਅੱਗੇ ਕੀਤੀ, ਸਵਾਮੀ ਜੀ ਵੀ ਤੁਹਾਨੂੰ ਤੁਹਾਡੇ ਤਾਂ ਕਈ ਪਿੰਡਾਂ 'ਚ ਲੋਕ ਜਾਣਦੇ ਆ, ਤੁਸੀਂ ਤਾਂ ਬਹੁਤ ਮਸ਼ਹੂਰ ਹੋ ਲੋਕਾਂ ਅੱਗੇ, ਪਰ ਜੇ ਇਹ ਗੱਲ ਨੇੜਤਾ ਵਾਲੀ ਗੱਲ ਪਤਾ ਲੱਗ ਗਈ ਤਾਂ ਇਹ 'ਚ ਆਪਣੀ ਬਦਨਾਮੀ ਹੋ ਜਾਊਗੀ। ਤੁਸੀਂ ਇੱਕ ਕੰਮ ਕਰੋ, ਤੁਸੀਂ ਵਿਧਵਾ ਨਾਲ ਵਿਆਹ ਹੀ ਕਰ ਲਓ। ਉਹ ਲੋਕਾਂ ਦੇ ਕਹਿਣ ਤੇ ਸਵਾਮੀ ਜੀ ਵਿਧਵਾ ਨਾਲ ਵਿਆਹ ਕਰ ਲੈਂਦੇ ਆ। ਉਹ ਵਿਆਹ ਕਰ ਲੈਂਦੇ ਆ, ਸਵਾਮੀ ਜੀ ਦੇ ਅੱਗੇ ਬੱਚੇ ਹੋ ਜਾਂਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਉਹਨਾਂ ਦੇ ਅੱਗੇ ਵਿਆਹ ਕਰ ਦਿੰਦੇ ਆ। ਤਾਂ ਉਹ ਫਿਰ ਉਹ ਸਵਾਮੀ ਜੀ ਮਰਦੇ ਮਰਦੇ ਚੇਲੇ ਨੂੰ ਕਹਿੰਦੇ ਆ ਵੀ ਜ਼ਿੰਦਗੀ 'ਚ ਕੁਛ ਵੀ ਕਰੀਂ ਪਰ ਕਦੇ ਬਿੱਲੀ ਨਾ ਪਾਲੀਂ। ਇੱਥੋਂ ਦੋ ਦੋ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਇੱਕ ਤਾਂ ਬਿਲਕੁਲ ਜੇ ਛੋਟੀ ਜਿਹੀ ਸਮੱਸਿਆ ਉਹਨੂੰ ਇਗਨੋਰ ਹੀ ਕਰ ਦਿਓ, ਉਹਨੂੰ ਵੱਡੀ ਨਾ ਬਣਾਓ। ਦੂਜੀ ਸਿੱਖਿਆ ਇਹ ਮਿਲਦੀ ਹੈ ਕਿ ਕਿਸੇ ਦੀ ਛੋਟੀ ਜਿਹੀ ਗੱਲ ਕਹੀ ਨੂੰ ਕਦੇ ਵੀ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਜੇ ਉੱਥੋਂ ਪਿੰਡ ਦੇ ਲੋਕਾਂ ਜਿਹਨੇ ਕਿਹਾ ਸੀ ਵੀ ਆਪਾਂ ਬਿੱਲੀ ਪਾਲ ਲਿਆ ਕੇ ਰੱਖ ਦਿੰਦੇ ਹਾਂ ਇੱਥੇ, ਜੇ ਉਹ ਲੋਕ ਇੰਨੀ ਇਗਨੋਰ ਨਾ ਕਰਦੇ, ਹੌਲੀ ਹੌਲੀ ਚੂਹੇ ਆਪੇ ਭੱਜ ਭੁੱਜ ਜਾਂਦੇ ਤੇ ਉਹ ਇੰਨਾ ਲੰਮਾ ਪ੍ਰੋਸੈਸ ਨਾ ਚੱਲਦਾ। ਸਵਾਮੀ ਜੀ ਮਰਦੇ ਮਰਦੇ ਆਪਣੇ ਚੇਲੇ ਨੂੰ ਇਹੀ ਗੱਲ ਕਹਿ ਕੇ ਗਏ ਆ ਵੀ ਕੁਛ ਵੀ ਕਰ ਲਈਂ, ਕਦੇ ਬਿੱਲੀ ਨਾ ਪਾਲੀਂ। ਠੀਕ ਹੈ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਟੋਰੀ? ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹੋਰ ਇਦਾਂ ਦੀ ਵੀਡੀਓ ਆਪਾਂ ਪਾਉਂਦੇ ਰਹਾਂਗੇ ਰਹਾਂਗੇ ਥੋੜਾ ਜਿਹਾ ਕੰਟੀਨਿਊ ਰੱਖਾਂਗੇ ਕੰਮ, ਵਿੱਚ ਥੋੜਾ ਗੈਪ ਪੈ ਗਿਆ ਸੀਗਾ। ਧੰਨਵਾਦ।